ਗਿਣੋਤਾ ਭਲਾ ਕਿੰਨੇ ਜਵਾਕ ਨੇ ਆਟੋ 'ਚ ਚੱਕਰਾ 'ਚ ਪੈ ਗਈ ਪੁਲਿਸ ਗਿਣਤੀ ਹੋਈ ਔਖੀ ਕੁੱਕੜਾ ਵਾਂਗ ਤਾੜੇ ਹੋਏ ਸਕੂਲੀ ਜਵਾਕ ਜੀਹਾਂ ਤੋਂ ਦੱਸਿਆ ਕਿ ਪੁਲਿਸ ਵੱਲੋਂ ਇੱਕ ਆਟੋ ਵਾਲੇ ਨੂੰ ਰੋਕਿਆ ਗਿਆ ਤਾਂ ਆਟੋ ਵਾਲੇ ਨੇ ਜਦੋਂ ਬੱਚਿਆਂ ਦੀ ਗਿਣਤੀ ਕੀਤੀ ਪੁਲਿਸ ਨੇ ਤਾਂ ਹੈਰਾਨ ਹੋ ਗਏ ਤਾਂ ਅੰਦਾਜ਼ਾ ਸੀ ਕਿ ਇੱਕ ਆਟੋ ਦੇ ਵਿੱਚ ਤਕਰੀਬਨ 15 ਤੋਂ 16 ਬੱਚੇ ਜੜੇ ਨੇ ਉਹ ਵੜੇ ਹੋਏ ਸਨ ਜਦਕਿ ਆਟੋ ਦੇ ਵਿੱਚ 4 ਤੋਂ 5 ਸਿਰਫ ਵਿਅਕਤੀਆਂ ਦੇ ਬੈਠਣ ਦੀ ਜਿਹੜੀ ਇਜਾਜ਼ਤ ਹੁੰਦੀ ਆ ਤਾਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਇਸ ਵਿਅਕਤੀ ਦਾ ਜਿਹੜਾ ਉਹ ਚਲਾਨ ਵੀ ਕੱਢ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਇਸ ਇਸ ਨੂੰ ਜਿਹੜਾ ਆ ਉਹ ਵਾਰਨਿੰਗ ਵੀ ਦੇ ਇੱਕ ਲਾਈਨ ਬਣਾਓ ਇੱਕ ਲਾਈਨ ਬਣਾਓ ਸਰ ਇੱਕ ਲੰਬੇ ਲੰਬੇ ਇੱਕ ਲਾਈਨ ਵਿੱਚ ਲੰਬੀ ਲਾਈਨ ਕਰ ਬਣਾ ਲਓ ਇੱਕ ਲਾਈਨ ਇੱਕ ਮੇਰੂਰਾਮ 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 ਕਿੰਨੇ ਆਲਾ ਆਟੋ 'ਚ ਕਿੰਨੇ ਬੈਠਦੇ ਬੱਚੇ ਕਿੰਨੇ ਆਲਾ ਸੌਰੀ ਕਿੰਨਾ ਪਾਸ ਆ ਇਹ ਸਾਰੇ ਪਹਿਲੇ 5 ਜਿੰਨੀ ਤੁਸੀਂ ਆਪੇ ਲਾ ਦਿਓ ਪਹਿਲੇ 5 4 5 5 6 ਵਾਲੇ ਲਈ ਗੱਲ 5 6 ਬੱਚੇ ਪਾਸ ਕੰਨੇ ਸੀਟ ਪਾਸ ਆ ਇਹ ਉਹ ਸੀਟ ਦਾ ਹੁਣ ਤੁਹਾਡੇ ਸਾਹਮਣੇ ਚਾਰ ਤੁਸੀਂ ਦੇਖ ਲਓ ਚਾਰ ਆ ਬੱਚੇ ਕਿੰਨੇ ਬਿਠਾਇਆ ਉਹ ਬੱਚੇ ਸਾਰੇ ਜੀ ਹੋਣਗੇ ਕਿੰਨੇ ਆ ਨਹੀਂ ਕਿਉਂ ਕਿਸ ਗੱਲ ਤੂੰ ਇਹ ਕੀਮਤੀ ਜਾਨਣਾ ਹੈ ਇਹ ਤੇ ਗਾਪ ਮਾਂ ਪੇ ਉਹਦਾ ਪੂਖਾ ਇਹ ਸਮਝਦਾ ਫਿਰਦਾ ਜਿਆਪਣੇ ਜਾਂ ਉੱਤੇ ਬਗਲ ਜੀ ਨਹੀਂ ਕਰ ਕਿੰਨੇ ਆ ਗਣੋ 1 2 3 4 5 6 7 8 9 10 11 12 13 14 15 16 17 18 19 19 ਬੱਚੇ ਆ ਜੀ ਦੇਖੋ 19 ਬੱਚੇ ਆ ਇਹ 4 ਸੀਟਾਂ 4 ਸੀਟਾਂ ਪਾਸ ਆ 5 ਆ ਆ 5 ਹੋ ਗਏ ਸੀ ਤੇ 19 ਬੱਚੇ ਬਿਠਾਏ ਆ ਤੁਸੀਂ ਕਿਵੇਂ ਕੰਟਰੋਲ ਕਰੋਗੇ ਜੇਕਰ ਕੋਈ ਹਾਦਸਾ ਵਾਪਰ ਗਿਆ ਤੁਸੀਂ 19 20 ਬੱਚਿਆਂ ਨੂੰ ਕਿਵੇਂ ਕੰਟਰੋਲ ਕਰੋ ਕਿਵੇਂ ਜਨਾਬ ਹਮ ਤੁਹਾਡੇ ਸਮਰਥਨ ਰਸਪਾਲੇ ਬੜੀ ਅਰਨਲ ਥੋੜਾ ਅਸੀਂ ਤਲਾਣ ਕਰਨ ਲੱਗੇ ਆ ਕਿਉਂਕਿ ਸੈਮੀਨਾਰ ਲਾ ਕੇ ਤੁਹਾਨੂੰ ਸਮਝਾਇਆ ਹੋਇਆ ਸਮਝਾਉਣ ਦੇ ਬਾਵਜੂਦ ਵੀ ਤੁਸੀਂ ਆਪਣੇ ਮਨਮਰਜ਼ੀ ਕਰ ਰਹੇ ਹੋ ਠੀਕ ਹੈ ਜੀ ਇਹ ਦੇਖੋ ਬੀਮਾ ਪੋਲੂਸ਼ਨ ਹੋਰ ਕੀ ਕੁਝ ਹੈ ਨਹੀਂ ਇਹ ਦੇਖੋ ਪਹਿਲਾਂ ਤਾਂ ਦੇਖੋ ਡਾਕੂਮੈਂਟ ਕਿੰਨੇ ਘੱਟ ਆ ਨੰਬਰ 2 ਤੇ ਜੀ ਮੈਂ ਮਾਪਿਆਂ ਨੂੰ ਪੇਰੈਂਟਸ ਦੇ ਨੂੰ ਅਪੀਲ ਕਰਨਾ ਚਾਹਣਾ ਵੀ ਜਿਹੜੇ ਬੱਚੇ ਦੀ ਜਾਨ ਤੋਂ ਕੋਈ ਚੀਜ਼ ਕੀਮਤੀ ਨਹੀਂ ਹੈ ਉਹ ਦੇਖੋ 19 ਬੱਚੇ ਬਿਠਾਏ ਆ ਜਿਹੜੇ ਮਾਂ ਪਿਓ ਇਹ ਦੇਖਣ ਵੀ ਇਸ ਵੀਕਲ ਦੇ ਵਿੱਚ ਅਸੀਂ ਕਿੰਨੇ ਬੱਚੇ ਬਿਠਾਉਣਿਆ ਜਿਹੜੇ ਹੋਰ ਕਿਸੇ ਵੀਕਲ ਤੇ ਲਾ ਦੋ ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਵੀ ਤੁਸੀਂ ਇੰਨੇ ਨੇ ਬੱਚੇ ਬਿਠਾਓਗੇ ਇੱਕ ਵੀਕਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਹਾਦਸਾ ਵਾਪਰ ਗਿਆ ਤੇ ਬੱਚੇ ਸਹੀ ਸਲੰਦ ਘਰੇ ਨਹੀਂ ਆ ਸਕਦੇ ਸੋ ਤੁਹਾਨੂੰ ਵੀ ਮੇਰੀ ਅਪੀਲ ਹੈ ਪਿੱਛੇ ਟੈਕਸੀ ਟੈਂਡ ਵਾਲੇ ਵੀ ਖੜੇ ਆ ਇਹਨਾਂ ਨੂੰ ਵੀ ਸੈਮੀਨਾਰ ਰੋਡ ਦੇ ਵਿੱਚ ਸਮਝਾਇਆ ਵੀ ਹੁਣ ਕਹਿਣ ਲੱਗਾ ਵੀ ਅੱਜ ਤੋਂ ਬਾਅਦ ਜੇਕਰ ਬੱਚੇ ਜਿੰਨੇ ਸਿੱਟੜ ਆ ਤੁਸੀਂ ਪੰਜ ਚਾਰ ਬੱਚੇ ਲੈ ਕੇ ਜਾਓ ਦੋ ਗੇੜੇ ਲਾ ਲਓ ਤਿੰਨ ਲਾ ਲਓ ਠੀਕ ਹੈ ਕਿ ਨਹੀਂ ਜੇ ਤੁਸੀਂ ਆਪਣੀ ਮਨਮਰਜ਼ੀ ਕਰੋਗੇ ਫਿਰ ਚਲਾਨਾ ਤਾਂ ਹੋਊਗਾ ਤੁਹਾਨੂੰ ਭਰਨਾ ਪੈਣਾ ਇਹਦੀ ਗੱਲ ਆ ਠੀਕ ਹੈ ਕਿ ਨਹੀਂ ਔਰ ਮਾਪਿਆਂ ਨੂੰ ਅਪੀਲ ਆ ਦੁਬਾਰਾ ਮੈਂ ਫੇਰ ਕਰਦਾ ਵੀ ਬੱਚਿਆਂ ਦੀ ਕੇਅਰ ਆਪ ਕਰੋ ਇਹਨਾਂ ਨੇ ਤਾਂ ਜਿੰਨੇ ਬਿਠਾ ਲੇ ਤੁਸੀਂ ਚਾਰ ਲਮਕਾ ਲੈਣ ਕੇ ਪਾਸੇ ਵੀ ਨੁਕਸਾਨ ਤੁਹਾਡਾ ਨਾ ਕਿ ਇਹਨਾਂ ਦਾ ਸੋ ਧੰਨਵਾਦ ਜੀ ਪੇਗਾ ਤੂੰ ਮੰਨੋਗੇ ਤਾਂ ਸਹੀ ਹਰੋਗੇ ਤਾਂ ਨਹੀਂ ਤਾਂ ਫਿਰ ਤੁਹਾਡੀ ਨੋਟਿਸ ਆਤਲਾਨ ਫੜੋ ਹੁਣ ਤੁਹਾਡੇ ਬੱਚੇ ਓਵਰ ਜਿਹੜੇ ਭਰੇ ਤੁਸੀਂ ਚੜਾਏ ਸੀ ਇਸ ਕਰਕੇ ਤੁਹਾਡਾ ਚਲਾਨ ਕੀਤਾ ਤੈਨੂੰ ਭਰੋ ਅੱਜ ਅਸੀਂ ਅਚੰਚਿਤ ਚੈਕਿੰਗ ਕੀਤੀ ਸਾਡੇ ਧਿਆਨ 'ਚ ਸੀਗਾ ਵੀ ਬੱਚੇ ਜਿਹੜੇ ਆ ਸਕੂਲਾਂ ਤੋਂ ਲੈ ਕੇ ਆਉਂਦੇ ਆ ਟਿੱਕਲ ਉਹ ਕਪੈਸਿਟੀ ਤੋਂ ਵੱਧ ਬਿਠਾ ਕੇ ਲੈ ਕੇ ਆਉਂਦੇ ਆ ਅੱਜ ਅਸੀਂ ਇੱਕ ਆਟੋ ਚੈੱਕ ਕੀਤਾ ਆਟੋ ਦੇ ਉੱਪਰ 19 ਬੱਚੇ ਬੈਠੇ ਹੋਏ ਸੀ ਬੈਠੇ ਕੀ ਮੰਲੋ ਬਹੁਤ ਜ਼ਿਆਦਾ ਔਖੇ ਬੱਚੇ ਬੈਠੇ ਸੀਗੇ ਦੇਖੋ ਇੱਕ ਆਟੋ ਦੀ ਕਪੈਸਿਟੀ ਜਿਹੜੀ ਹੈ 5 4 ਸੀ ਸਵਾਰੀਆਂ ਦੀ ਹੈਗੀ ਐ 19 ਬੱਚੇ ਬਹੁਤ ਜ਼ਿਆਦਾ ਔਰ ਅਸੀਂ ਉਹਨੂੰ ਆਟੋ ਜਿਹੜਾ ਚਾਲਕ ਆ ਉਹਨੂੰ ਸਮਝਾਇਆ ਵੀ ਉਹਨੂੰ ਉਹਦਾ ਚਲਾਨ ਵੀ ਕੀਤਾ ਔਰ ਮੈਂ ਇੱਕ ਪੇਰੈਂਟਸ ਨੂੰ ਬੇਨਤੀ ਕਰਨਾ ਚਾਹਣਾ ਸਕੂਲਾਂ 'ਚ ਜਿਹੜੇ ਬੱਚੇ ਆਉਂਦੇ ਆ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਆ ਵੀ ਜਿੰਨੇ ਕ ਬੱਚੇ ਦੇਖੋ ਗੱਡੀ ਉਹਦੇ ਵਿੱਚ ਬੈਠ ਸਕਦੇ ਆ ਜਾਂ ਗੱਡੀ ਦੇ ਵਿੱਚ ਜਾਂ ਆਟੋ ਦੇ ਵਿੱਚ ਉਹਨੇ ਬੱਚੇ ਹੀ ਬਿਠਾਓ ਕਿਉਂਕਿ ਬੱਚਿਆਂ ਨੂੰ ਜਦੋਂ ਬੈਠਣ ਨੂੰ ਜਗ੍ਹਾ ਹੀ ਨਹੀਂ ਹੈ ਤੇ ਤੁਸੀਂ ਉਹਨੂੰ ਫੀਸ ਦੇ ਰਹੇ ਹੋ ਉਹ ਫੀਸ ਲੈ ਕੇ ਬੱਚੇ ਵਿੱਚ ਕੁਝ ਖੜੇ ਆ ਕੁਝ ਮਤਲਬ ਇੱਕ ਦੂਜੇ ਦੇ ਉੱਤੇ ਬੈਠੇ ਹੋਏ ਆ اچانک ਬ੍ਰੇਕ ਲੱਗਦਾ ਜਾਂ ਕੋਈ ਹਾਦਸਾ ਵਾਪਰਦਾ ਬੱਚੇ ਬੱਚਿਆਂ ਦੇ ਛੱਟ ਲੱਗਣ ਦਾ ਡਰ ਹੈ ਇਸ ਕਰਕੇ ਇਹ ਇਸ ਨੂੰ ਤੁਸੀਂ ਆਪਣਾ ਫਰਜ਼ ਨਿਭਾਓ ਫਰਜ਼ ਨਿਭਾਉਂਦੇ ਹੋਏ ਵੇਖੋ ਜਿਹੜੀ ਗੱਡੀ ਤੇ ਅਸੀਂ ਬੱਚੇ ਭੇਜ ਰਹੇ ਆ ਬੱਚੇ ਸਾਡਾ ਸੀਟ ਤੇ ਬੈਠਾ ਉਹ ਠੀਕ ਤਰੀਕੇ ਨਾਲ ਬੈਠਾ ਜਾਂ ਨਹੀਂ ਤੇ ਇਸ ਕਰਕੇ ਰਿਕਵੈਸਟ ਆ